ਤੇ ਜਥੇਦਾਰ ਜੀ ਪਿੰਡ ਲੈਵਲ ਤੇ ਕੀ ਕਹਿਣਾ ਚਾਹੁੰਦੇ ਆ? ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਜੀ।
ਮੈਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਸਾਰੇ ਪਾਰਟੀਆਂ ਨੁਮਾਇੰਦੇ ਬੈਠੇ ਨੇ ਔਰ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਵੋਟਾਂ ਪਾ ਰਹੇ ਨੇ।
ਜੀ। ਹਾਂ।
ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰੇ ਆਪਣਾ ਸ਼ਾਂਤੀ ਨਾਲ, ਕਿਸੇ ਨੇ ਕੋਈ ਤਕਰਾਰ ਨਹੀਂ ਕਰਨਾ। ਵੋਟਾਂ ਪਾਉਣ ਵਾਲੇ ਵੋਟਮਾਨ ਬਹੁਤ ਸੂਝ ਨੇ, ਆਪ ਹੀ ਜਿਹਨੂੰ ਵੋਟ ਪਾਉਣੀ ਆ ਪਾਈ ਜਾਂਦੇ, ਸਭ ਤੱਕੜੀ ਦਾ ਜਾਂ ਚੋਣ ਨਿਸ਼ਾਨ ਹੈ, ਤਕਰੀਬਨ ਸਾਰੇ ਉਹਨੂੰ ਪਾ ਰਹੇ ਨੇ ਔਰ ਬੜੀ ਸ਼ਾਂਤੀਪੂਰਨ ਨਾਲ ਪਾ ਰਹੇ ਨੇ। ਮੈਂ ਇਹੀ ਬੇਨਤੀ ਕਰਦਾ, ਐਂ ਸਾਰੇ ਵੋਟਾਂ ਪਾ ਕੇ ਜਿਹੜਾ ਆਪਣੇ ਆਪਣੇ ਕੈਂਡੀਡੇਟ ਨੂੰ ਜਿਤਾਓ।
ਤੇ ਜਥੇਦਾਰ ਜੀ, ਜਿਹੜਾ ਵੀ ਨੁਮਾਇੰਦਾ ਚੁਣ ਕੇ ਜਾਂਦਾ ਹੈ, ਮੈਂਬਰ ਪਾਰਲੀਮੈਂਟ ਬਣਦਾ ਹੈ, ਕਿਸ ਤਰ੍ਹਾਂ ਦੀ ਲੋਕਾਂ ਦੀ ਆਵਾਜ਼ ਚੁੱਕ ਕੇ ਕੀ ਕਹਿਣਾ ਚਾਹੁੰਦੇ?
ਜਿਹੜਾ ਵੀ ਨੁਮਾਇੰਦਾ ਜਾਊਗਾ, ਅਸੀਂ ਤਾਂ ਇਹ ਗੱਲ ਕਰਦੇ ਹਾਂ, ਜਿਹਨੇ ਪੰਜਾਬ ਦੀ ਪਾਰਟੀ, ਜਿਹੜੀ ਪੰਜਾਬ ਦੀ ਮਾਂ ਪਾਰਟੀ ਆ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੇ ਹਮੇਸ਼ਾ ਜਿਹੜੀ ਗੱਲ ਕਰੀ ਆ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬ ਆਤੇ ਨੌਕਰੀਆਂ ਦੀ। ਜੇ ਉਹਨਾਂ ਨੇ ਥਰਮਲ ਪਲਾਂਟ ਬਣਾਏ ਨੇ ਤਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ। ਮੈਨੂੰ ਉਮੀਦ ਆ ਵੀ ਜਿਹੜਾ ਵੀ ਜਾਊਗਾ ਉਮੀਦਵਾਰ ਆਪਣੇ ਉਹਨੇ ਪੰਜਾਬ ਦੀ ਗੱਲ ਕਰਨ ਵਾਲਾ ਜਾਵੇ, ਦੂਆ ਨਾ ਜਾਵੇ। ਸਾਨੂੰ ਉਮੀਦ ਆ ਵੀ ਜੇ ਸਾਡਾ ਉਮੀਦਵਾਰ ਸ਼ਰਮਾ ਜੀ ਉੱਥੇ ਜਾਣਗੇ ਤਾਂ ਉਹਨਾਂ ਨੇ ਪੰਜਾਬ ਦੇ ਅਮਨ ਦੀ, ਪੰਜਾਬ ਦੀ ਸ਼ਾਂਤੀ ਦੀ, ਪੰਜਾਬ ਦੇ ਨੌਜਵਾਨਾਂ ਦੀ ਤੇ ਨਸ਼ਿਆਂ ਦੇ ਖਾਤਮੇ ਕਰਨ ਵਾਸਤੇ ਸਾਡਾ ਪਾਣੀ ਜਿਹੜਾ ਰਾਜਸਥਾਨ ਨੂੰ ਤੇ ਹਰਿਆਣੇ ਨੂੰ, ਦਿੱਲੀ ਨੂੰ ਧੱਕੇ ਨਾਲ ਲਿਜਾ ਰਹੇ ਨੇ, ਇਹਦੇ ਬਾਰੇ ਡਟ ਕੇ ਪੰਜਾਬ ਦਾ ਪਹਿਰਾ ਦੇਊਗਾ।
ਹੁਣ ਆਪਾਂ ਗੱਲਬਾਤ ਕਰਦੇ ਹਾਂ ਜਥੇਦਾਰ ਹਰਵੰਸ ਸਿੰਘ ਲੰਗ ਦੇ ਨਾਲ, ਜਿਨ੍ਹਾਂ ਨੇ ਇੱਕ ਨਹੀਂ ਕਈ ਇਲੈਕਸ਼ਨਾਂ ਆਪ ਜਿੱਤੇ ਵੀ ਨੇ, ਇਲੈਕਸ਼ਨਾਂ ਕਰਵਾਈਆਂ ਵੀ ਨੇ, ਨੁਮਾਇੰਦਗੀ ਵੀ ਕੀਤੀ ਹੈ ਤੇ ਅਕਾਲੀ ਦਲ ਦੀ ਇਹ ਨੁਮਾਇੰਦਗੀ ਕਰਦੇ ਨੇ। ਜਿਸ ਤਰ੍ਹਾਂ ਦੱਸਿਆ ਪੂਰਾ ਪਰਿਵਾਰ, ਪਹਿਲਾਂ ਵੀ ਅਸੀਂ ਗੱਲਬਾਤ ਕਰਦੇ ਹਾਂ, ਟਕਸਾਲੀ ਪਰਿਵਾਰ ਹੈ। NK ਸ਼ਰਮਾ ਦੀ ਜਿਹੜੀ ਚੋਣ ਮੁਹਿੰਮ ਉਹਦੇ ਵਿੱਚ ਵੱਡਾ ਇਹਨਾਂ ਦਾ ਯੋਗਦਾਨ ਹੈ ਪਰਿਵਾਰ ਦਾ। ਇਹਨਾਂ ਦਾ ਬੇਟਾ ਯੂਥ ਦਾ ਪ੍ਰਧਾਨ ਹੈ, ਹੁਣੀ ਆਪਾਂ ਗੱਲਬਾਤ ਕੀਤੀ ਹੈ। ਤੇ ਅੱਜ ਪਿੰਡ ਦੇ ਵਿੱਚ ਦੇਖ ਰਹੇ ਹਾਂ ਵੀ ਭਾਰੀ ਉਤਸ਼ਾਹ ਹੈ। ਅਸੀਂ ਅੰਦਰ ਵੀ ਤੁਹਾਨੂੰ ਦਿਖਾਇਆ, ਨੌਜਵਾਨ ਬਜ਼ੁਰਗ 91 91 ਸਾਲ ਦੇ ਬਜ਼ੁਰਗ ਆ ਵੋਟਾਂ ਪਾਉਣ ਆ ਰਹੇ ਨੇ। ਤੇ ਜਥੇਦਾਰ ਜੀ ਪਿੰਡ ਲੈਵਲ ਤੇ ਕੀ ਕਹਿਣਾ ਚਾਹੁੰਦੇ ਆ? ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਜੀ।
ਮੈਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਸਾਰੇ ਪਾਰਟੀਆਂ ਨੁਮਾਇੰਦੇ ਬੈਠੇ ਨੇ ਔਰ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਵੋਟਾਂ ਪਾ ਰਹੇ ਨੇ।
ਜੀ। ਹਾਂ।
ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰੇ ਆਪਣਾ ਸ਼ਾਂਤੀ ਨਾਲ, ਕਿਸੇ ਨੇ ਕੋਈ ਤਕਰਾਰ ਨਹੀਂ ਕਰਨਾ। ਵੋਟਾਂ ਪਾਉਣ ਵਾਲੇ ਵੋਟਮਾਨ ਬਹੁਤ ਸੂਝ ਨੇ, ਆਪ ਹੀ ਜਿਹਨੂੰ ਵੋਟ ਪਾਉਣੀ ਆ ਪਾਈ ਜਾਂਦੇ, ਸਭ ਤੱਕੜੀ ਦਾ ਜਾਂ ਚੋਣ ਨਿਸ਼ਾਨ ਹੈ, ਤਕਰੀਬਨ ਸਾਰੇ ਉਹਨੂੰ ਪਾ ਰਹੇ ਨੇ ਔਰ ਬੜੀ ਸ਼ਾਂਤੀਪੂਰਨ ਨਾਲ ਪਾ ਰਹੇ ਨੇ। ਮੈਂ ਇਹੀ ਬੇਨਤੀ ਕਰਦਾ, ਐਂ ਸਾਰੇ ਵੋਟਾਂ ਪਾ ਕੇ ਜਿਹੜਾ ਆਪਣੇ ਆਪਣੇ ਕੈਂਡੀਡੇਟ ਨੂੰ ਜਿਤਾਓ। ਅਸੀਂ ਆਪਣੇ ਕੈਂਡੀਡੇਟ ਨਾਲ ਬਹੁਤ ਵਧੀਆ ਜਿਹੜਾ ਸਾਡਾ ਸਹਿਯੋਗ ਹੈ। ਇਹ ਕਿੱਡੇ ਬੜੇ ਮਤਲਬ ਜਿਹੜਾ ਇਕੱਠ ਹੈ ਉਹ ਸਾਰਾ ਤੱਕੜੀ ਦੇ ਚੋਣ ਨਿਸ਼ਾਨ ਤੇ ਹੀ ਹੈ, ਤੱਕੜੀ ਦੇ ਹੀ ਸਾਰੇ ਬੈਠੇ ਨੇ।
ਜੀ।
ਮੈਨੂੰ ਆਸ ਆ ਵੀ ਸ਼ਰਮਾ ਜੀ ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ। ਇੰਨਾ ਕੁਝ ਕਹਿੰਦਾ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਉਹ ਬੜੇ ਸ਼ਾਂਤੀ ਤਰੀਕੇ ਦੇ ਨਾਲ ਭੁਗਤ ਰਹੇ ਨੇ ਤੇ ਇਸ ਤਰ੍ਹਾਂ ਹੀ ਵੋਟਾਂ ਪਾਓ।
ਹਾਂ, ਇੱਕ ਮੈਂ ਹੋਰ ਸਵਾਲ ਜੀ। ਜੀ। ਤੇ ਜਥੇਦਾਰ ਜੀ, ਜਿਹੜਾ ਵੀ ਨੁਮਾਇੰਦਾ ਚੁਣ ਕੇ ਜਾਂਦਾ ਹੈ, ਮੈਂਬਰ ਪਾਰਲੀਮੈਂਟ ਬਣਦਾ ਹੈ, ਕਿਸ ਤਰ੍ਹਾਂ ਦੀ ਲੋਕਾਂ ਦੀ ਆਵਾਜ਼ ਚੁੱਕ ਕੇ ਕੀ ਕਹਿਣਾ ਚਾਹੁੰਦੇ?
ਜਿਹੜਾ ਵੀ ਨੁਮਾਇੰਦਾ ਜਾਊਗਾ, ਅਸੀਂ ਤਾਂ ਇਹ ਗੱਲ ਕਰਦੇ ਹਾਂ, ਜਿਹਨੇ ਪੰਜਾਬ ਦੀ ਪਾਰਟੀ, ਜਿਹੜੀ ਪੰਜਾਬ ਦੀ ਮਾਂ ਪਾਰਟੀ ਆ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੇ ਹਮੇਸ਼ਾ ਜਿਹੜੀ ਗੱਲ ਕਰੀ ਆ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬ ਆਤੇ ਨੌਕਰੀਆਂ ਦੀ। ਜੇ ਉਹਨਾਂ ਨੇ ਥਰਮਲ ਪਲਾਂਟ ਬਣਾਏ ਨੇ ਤਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ, ਜੇ ਬਿਜਲੀ ਦੇ ਥਰਮਲ ਪਲਾਂਟ ਲਾਏ ਨੇ ਜਾਂ ਨਹਿਰਾਂ ਜਾਂ ਸੂਇਆਂ ਦਾ ਜਿਹੜਾ ਵੀ ਕੰਮ ਕੀਤਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ। ਮੈਨੂੰ ਉਮੀਦ ਹੈ ਵੀ ਜਿਹੜਾ ਵੀ ਜਾਊਗਾ ਉਮੀਦਵਾਰ ਆਪਣੇ ਉਹਨੇ ਪੰਜਾਬ ਦੀ ਗੱਲ ਕਰਨ ਵਾਲਾ ਜਾਵੇ, ਦੂਆ ਨਾ ਜਾਵੇ। ਸਾਨੂੰ ਉਮੀਦ ਹੈ ਵੀ ਇਹ ਸਾਡਾ ਉਮੀਦਵਾਰ ਸ਼ਰਮਾ ਜੀ ਉੱਥੇ ਜਾਣਗੇ ਤਾਂ ਉਹਨਾਂ ਨੇ ਪੰਜਾਬ ਦੇ ਅਮਨ ਦੀ, ਪੰਜਾਬ ਦੀ ਸ਼ਾਂਤੀ ਦੀ, ਪੰਜਾਬ ਦੇ ਨੌਜਵਾਨਾਂ ਦੀ ਤੇ ਨਸ਼ਿਆਂ ਦੇ ਖਾਤਮੇ ਕਰਨ ਵਾਸਤੇ ਸਾਡਾ ਪਾਣੀ ਜਿਹੜਾ ਰਾਜਸਥਾਨ ਨੂੰ ਤੇ ਹਰਿਆਣੇ ਨੂੰ, ਦਿੱਲੀ ਨੂੰ ਧੱਕੇ ਨਾਲ ਲਿਜਾ ਰਹੇ ਨੇ, ਇਹਦੇ ਬਾਰੇ ਡਟ ਕੇ ਪੰਜਾਬ ਦਾ ਪਹਿਰਾ ਦੇਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਇੱਕ ਗੱਲ ਹੋਰ, ਤੁਸੀਂ ਫਤਿਹ ਬੁਲਾਤੀ ਹੈ, ਪਰ ਲੰਗਰ ਚੱਲ ਰਿਹਾ, ਪਾਣੀ ਦੀ ਸੇਵਾ ਵੀ ਹੈ, ਮੈਂ ਦੇਖਿਆ ਲੰਗਰ ਰੋਟੀ ਦੀ ਵੀ ਸੇਵਾ ਚੱਲ ਰਹੀ ਹੈ। ਸਰਕਾਰ ਵੱਲੋਂ ਆ ਗਿਆ ਸਾਰਾ ਕੁਝ ਜਾਂ ਆਪਾਂ ਪਿੰਡ ਵੱਲੋਂ ਕੀਤਾ?
ਨਹੀਂ, ਇਹ ਤਾਂ ਜਿਹੜਾ ਲੰਗਰ ਹੈ, ਇਹ ਲੰਗਰ ਸਾਡਾ ਸ਼ੁਰੂ ਤੇ ਹੱਕ ਬਣਦਾ ਜਿਹੜੇ ਅਸੀਂ ਅਕਾਲੀ ਦਲ ਦੇ, ਜਿਹੜਾ ਸਾਡਾ ਗੁਰੂ ਨਾਨਕ ਦੇਵ ਦਾ ਸਿਧਾਂਤ ਹੈ, ਅਸੀਂ ਕਿਤੇ ਵੀ ਜਾਈਏ ਅਸੀਂ ਉੱਥੇ ਲੰਗਰ ਲਾਉਣਾ ਹੀ ਹੁੰਦਾ। ਇਸ ਕਰਕੇ ਲੰਗਰ ਜਿਹੜਾ ਹੈਗਾ ਇਹ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਉਹ ਲਾਇਆ, ਆਪ ਹੀ ਲਾਇਆ, ਅਸੀਂ ਲਾਇਆ। ਕਹਿੰਦੇ ਵੀ ਹਰੇਕ ਬੰਦਾ ਵੋਟ ਜਿਹਨੂੰ ਮਰਜ਼ੀ ਪਾਵੇ, ਪਰ ਲੰਗਰ ਤੇ ਪਾਣੀ ਠੰਡਾ ਛਕ ਕੇ ਜਾ।
ਪਰ ਲੰਗਰ ਜਥੇਦਾਰ ਜੀ ਨੇ ਕਿਹਾ ਵੀ ਪਾਣੀ ਦੀ ਛਬੀਲ ਵੀ ਲੱਗੀ ਹੋਈ ਹੈ, ਲੰਗਰ ਵੀ ਹੈ, ਵੋਟ ਭਾਵੇਂ ਭਾਈ ਕਿਸੇ ਨੂੰ ਪਾਓ, ਇਹ ਪਿੰਡ ਦਾ ਜਿਹੜਾ ਸਰਬ ਸਾਂਝਾ ਕੰਮ ਹੈ, ਲੰਗਰ ਵੀ ਛਕ ਸਕਦਾ ਹੈ ਤੇ ਚਾਹ ਪਾਣੀ ਵੀ ਨਾਲ ਪਾਣੀ ਵੀ ਲੱਗੀ ਹੋਈ ਹੈ ਛਬੀਲ। ਤੇ ਇੱਕ ਇਹਨਾਂ ਨੇ ਕਿਹਾ ਵੀ ਸਾਡਾ ਕੈਂਡੀਡੇਟ ਉੱਥੇ ਜਾ ਕੇ ਪੰਜਾਬ ਦੀ ਆਵਾਜ਼ ਚੁੱਕੂਗਾ, ਕਿਸਾਨਾਂ ਦੇ ਮਸਲੇ, ਬੇਰੁਜ਼ਗਾਰੀ ਦਾ ਮਸਲਾ, ਨਸ਼ੇ ਦਾ ਮਸਲਾ, ਇਹ ਸਾਰੀਆਂ ਗੱਲਾਂ ਜਿਹੜੀਆਂ ਕੈਪੇਬਿਲਿਟੀ NK ਸ਼ਰਮਾ ਦੇ ਵਿੱਚ ਹੈ। ਹੁਣ ਜਿਹੜੇ ਸਾਰਾ ਕੁਝ ਇਹ ਗਰਭ ਦੇ ਵਿੱਚ ਹੈ, ਬੁੱਕਲ ਦੇ ਵਿੱਚ ਹੈ, ਵੀ 4 ਤਰੀਕ ਨੂੰ ਪਤਾ ਲੱਗਦਾ ਕੌਣ ਜਿੱਤਦਾ ਤੇ ਕੌਣ ਹਾਰਦਾ। ਜਿਹੜਾ ਜਿੱਤੂਗਾ ਜਸ਼ਨ ਮਨਾਏ ਜਾਣਗੇ। ਥੋੜੇ ਸਮੇਂ ਦਾ ਮਸਲਾ ਹੁੰਦਾ, ਜਿਹੜਾ ਵੀ ਜਿੱਤ ਕੇ ਜਾਵੇ ਅਸੀਂ ਉਹਨੂੰ ਆਪਣੇ ਵੱਲੋਂ ਬੈਸਟ ਆਫ ਲੱਕ ਕਹਿੰਦੇ।